ਇਹ ਬੌਬੀ ਵਲੌਗਸ।
ਬੋਬੀ ਵਲੋਗਸ। ਸੋ ਹਾਂਜੀ ਐਵਰੀਵਨ ਬਣਾ ਲੈਣਾ ਸੀ। ਸੋ ਹਾਂਜੀ ਐਵਰੀਵਨ, ਬੋਬੀ ਨੇ ਵੀ ਤੁਸੀਂ ਲਾ ਲਓ ਆਪਣਾ YouTube channel ਬਣਾਇਆ, ਸਾਰੇ ਜਣੇ ਸਬਸਕ੍ਰਾਈਬ
ਤੇ ਮੇਰਾ ਕਰਦੇ, ਮੇਰਾ ਕਰਦੇ, ਜਟਾਵਾਂ ਵਾਲਿਆ ਬਰਕਤਾਂ ਪਾ ਦੇ, ਭੜੋਲੇ ਭਰ ਦੇ।
ਤੇਰੀ ਮੰਮੀ ਦਾ ਵੀ ਬਣਵਾ ਦੇ ਚੈਨਲ, ਸਾਡਾ ਤਾਂ ਆਹ ਹਾਲ ਹੋਇਆ ਪਿਆ, ਅਸੀਂ ਵੀ ਕੰਟੈਂਟ ਭਾਲਦੇ ਫਿਰਦੇ ਆ।
ਜੇ ਕਿਹਾ ਸੀ ਨਾ ਤੇ ਕਰਕੇ ਦੱਸਾਂਗੇ ਵੀ।
ਵੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ।
ਬਾਤ ਸਹੀ ਹੈ।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਯਾਰ, ਇੱਕ ਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨੀ ਸੀਗੀ। ਮੇਰੇ ਸਾਹਮਣੇ ਨਾ ਕਾਫੀ ਸਾਰੀਆਂ ਵੀਡੀਓ ਆਈਆਂ ਹਨਾ, ਜਿਨ੍ਹਾਂ ਦੇ ਵਿੱਚ ਮੈਂ ਇੰਨੀ ਮਿਹਨਤ ਕਰਦੀ ਹਾਂ ਹਨਾ, ਵੀਡੀਓ ਐਡੀਟਿੰਗ ਕਰਦੀ ਹਾਂ, ਥੰਬਨੇਲ ਬਣਾਉਣੀ ਆ, ਸਾਰਾ ਕੁਝ ਕਰਦੀ ਹਾਂ ਹਨਾ। ਲੋਕ ਨਾ ਚੱਕ ਕੇ ਮੇਰੀ ਵੀਡੀਓ ਹੀ ਅਪਲੋਡ ਕਰ ਦਿੰਦੇ ਆ। ਤੁਹਾਨੂੰ ਪਤਾ ਇੱਕ ਵੀਡੀਓ ਬਣਾਉਣ ਤੇ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ ਹਨਾ, ਫਿਰ ਉਹ ਚੀਜ਼ਾਂ ਨੂੰ ਲੱਭਣਾ ਪੈਂਦਾ, ਕਿੰਨਾ ਸਟ੍ਰੈਸ ਹੁੰਦਾ ਇਹ ਹਨਾ। ਪਰ ਜਦੋਂ ਤੁਸੀਂ ਵੀਡੀਓ ਨੂੰ ਆਪਦੇ ਵਿੱਚ ਪੇਜ 'ਤੇ ਪਾਉਣੀ ਹੋ ਨਾ, ਤਾਂ ਪਲੀਜ਼ ਕ੍ਰੈਡਿਟ ਜ਼ਰੂਰ ਦੇ ਦਿਆ ਕਰੋ, ਨਹੀਂ ਤਾਂ ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਕਾਪੀ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਟ ਕ੍ਰੈਡਿਟ ਦੇ ਦਿਆ ਕਰੋ ਹਨਾ, ਨਹੀਂ ਤਾਂ ਤੁਹਾਡਾ ਚੈਨਲ ਮੋਨੀਟਾਈਜ਼ ਹੀ ਨਹੀਂ ਕਰਨਾ YouTube ਨੇ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਕੀ ਯਾਰ, ਤੁਸੀਂ ਵੀਡੀਓ ਦੇਖ ਕੇ ਜਲਦੀ ਜਲਦੀ ਕਾਹਲੀ ਕਾਹਲੀ ਚ ਲੰਘ ਜਾਂਦੇ, ਤੁਹਾਨੂੰ ਕਾਹਲੀ ਕਾਹਦੀ ਹੁੰਦੀ ਆ? ਬਟਨ ਨੱਪ ਜਿਆ ਕਰੋ ਹਨਾ, ਸਬਸਕ੍ਰਾਈਬ ਕਰ ਜਿਆ ਕਰੋ, ਇਹ 'ਚ ਕਿਹੜਾ ਕੋਈ ਬਾਹਲਾ ਟਾਈਮ ਲੱਗਦਾ।
ਬਾਤ ਸਹੀ ਹੈ।
ਓਹੋ, ਆ ਤਾਂ ਮੇਰੇ ਤਾਂ ਲਿਸ਼ਕੋਰ ਹੀ ਵੱਜ ਗਈ ਸੀ ਵੀਰੇ, ਮੈਨੂੰ ਤਾਂ ਦਿਖਣੋਂ ਹੀ ਬੰਦ ਹੋ ਗਿਆ ਸੀ। ਆ ਰੋਮੀ ਵੀਰਾ ਨਾ ਫਿਲਟਰ ਲਾਉਣਾ ਭੁੱਲ ਗਿਆ ਬੁਗੜੀ ਤੇ। ਅੱਜ ਬੁਗੜੀ ਦਾ ਸਹੀ ਹੁਸਨ ਰਿਵੀਲ ਹੋਇਆ।
ਹਾਂ, ਕੋਈ ਨਹੀਂ, ਉਹ ਵੀਡੀਓ ਦੱਸਾਂਗੇ ਨਾ ਵੀ ਕਿਹਨੂੰ ਕਿਹਾ ਵਾ।
ਦਿਖਾਉਂਗੀ, ਮੈਨੂੰ ਇਹਨਾਂ ਮੇਰੀ ਕੁੜੀ ਦੀ ਡੈਥ ਹੋਈ ਆ।
ਅੱਛਾ।
ਤਾਂ ਮੈਨੂੰ ਪਤਾ ਨਾ
ਤੇ ਤੂੰ ਤੇ ਵਿਆਹ 'ਚ ਭੰਗੜੇ ਪਾ ਰਹੀ ਹੈ ਜਾ ਕੇ।
ਗॉड, ਇੰਨੀ ਬੈਡ ਕਰ ਲਿਆ।
ਤੇ ਉਦੋਂ ਤੇ ਪਰ ਇਹ ਹੈ ਨਾ ਕਿ ਭੰਗੜੇ ਪਾਉਂਦਾ ਕੀ, ਹੁਣ ਮੈਂ ਸਾਰੀ ਉਮਰ ਗਾਉਂਦਾ
ਤੁਸੀਂ ਲੋਕਾਂ ਨੂੰ ਕਾਹਨੂੰ ਦੱਸਦੇ ਕਿ ਤੁਹਾਡੀ ਧੀ ਪੂਰੀ ਹੋ ਗਈ? ਤੇ ਤੁਸੀਂ ਸਿੰਪਥੀ ਕਾਹਨੂੰ ਲੈਂਦੇ ਹੋ?
ਤੁਸੀਂ ਕੀ ਲੈਣਾ?
ਕਿਉਂ ਲੈਣਾ ਭਾਜੀ? ਲੈਣਾ ਕਿਉਂ ਨਹੀਂ?
ਭਾਜੀ ਵੇਖ ਵੇਖ।
ਲੈਣਾ ਕਿਉਂ?
ਆ ਬੁਗੜੀ ਦੇਖ ਲਓ ਤੁਸੀਂ ਹਨਾ, ਆਏਂ ਬੈਠੀ ਆ ਕੁਰਸੀ ਤੇ ਆ ਕੇ ਜਿਵੇਂ ਸੋਨੀਆ ਗਾਂਧੀ ਬੈਠੀ ਹੁੰਦੀ ਆ। ਅਕਲ ਹੈ ਇਹਨਾਂ ਨੂੰ ਦੋਨਾਂ ਜਣਿਆਂ ਨੂੰ ਪੰਚਾਇਤ 'ਚ ਬੈਠ ਕੇ ਬੋਲਣ ਦੀ? ਤੁਹਾਨੂੰ ਦੋਨਾਂ ਨੂੰ ਸੰਗ ਸ਼ਰਮ ਹੈ ਨਹੀਂ ਨਾ ਪੰਚਾਇਤ ਦੀ, ਉਹਨੂੰ ਅਗਲੇ ਨੂੰ ਤਾਂ ਹੈਗੀ ਹੈਗੀ, ਉਹ ਬੈਠੇ ਹੀ ਪੰਚਾਇਤ ਸੀ, ਨਹੀਂ ਤੁਹਾਨੂੰ ਦੱਸ ਦਿੰਦਾ ਦੋਨਾਂ ਜਣਿਆਂ ਨੂੰ ਵੀ ਉਹਨੇ ਤੁਹਾਡੇ ਤੋਂ ਕੁਝ ਲੈਣਾ ਸੀ ਕਿ ਨਹੀਂ ਲੈਣਾ ਸੀ।
ਮੈਂ ਇੱਕ ਚੀਜ਼ ਹੋਰ ਦੱਸਣਾ, ਮੈਂ ਮੈਂ ਜੀ ਮੈਂ ਜੀ ਕ੍ਰਾਈਮ ਤੋਂ ਹਾਂ, ਠੀਕ ਹੈ? ਪਹਿਲਾਂ ਸਾਹਮਣੇ ਸੁਣ ਲਓ। ਜਿਹੜਾ ਤੂੰ ਕ੍ਰਾਈਮ, ਜਿਹੜੇ ਤੂੰ ਕਰਦੀ ਨਾ ਸਕੈਮ, ਉਹਦੀ ਮੈਂ ਪੂਰੀ ਰਿਪੋਰਟ ਬਣਾ ਕੇ ਲਿਆਣਾ।
ਤੇ ਜਿਹੜੇ ਲੋਕੀ ਸਕੈਮ ਕਰਦੇ ਸਾਡੇ ਤੇ,
ਲੋਕਾਂ ਨੂੰ ਤੂੰ ਛੱਡ, ਤੂੰ ਮੈਨੂੰ ਉਹ ਵੀ ਦੱਸਣਾ ਤੂੰ ਲੋਕਾਂ ਦੀ ਗੱਲ ਛੱਡ।
ਪਹਿਲਾਂ ਤੁਸੀਂ ਸੁਣ ਲਓ।
ਸਿਆਣੇ ਘਰ ਦੀਆਂ ਤਾਂ ਨੂੰਹਾਂ ਧੀਆਂ ਉਹੀ ਨਹੀਂ ਪੰਚਾਇਤਾਂ 'ਚ ਬਹਿੰਦੀਆਂ ਹੁੰਦੀਆਂ ਹਨਾ। ਬੰਦਾ ਇਸ ਗੱਲ ਦੀ ਸ਼ਰਮ ਹੀ ਮੰਨਦਾ ਵੀ ਕਿਉਂ ਸਾਡੀਆਂ ਨੂੰਹਾਂ ਧੀਆਂ ਜਿਹੜੀਆਂ ਪੰਚਾਇਤਾਂ 'ਚ ਬੈਠਣ। ਆਹ ਦੇਖ ਲੈ ਲੈ ਬੁਗੜੀ ਨੂੰ ਮੈਨੂੰ ਲੱਗਦਾ ਪੂਰਾ ਐਕਸਪੀਰੀਅੰਸ ਹੈ, ਕਿਵੇਂ ਜ਼ਬਾਨ ਚਪਰ ਚਪਰ ਚੱਲਦੀ ਹੈ ਇਹਦੀ। ਯਾਰ, ਇਹ ਵਲੋਗਾਂ 'ਚ ਹੀ ਆ ਕੇ ਨੌਟੰਕੀ ਕਰ ਦਿੰਦੀ ਹੈ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਆਉਂਦੀ। ਇੱਥੇ ਦੇਖ ਲਓ, ਉਹੀ ਬੁਗੜੀ ਹੈ ਇਹ।
ਤੋਬਾ ਤੋਬਾ ਤੋਬਾ।
ਚੈੱਕ ਕਰ ਲੈ, ਤੂੰ ਮਾਂ ਦੀ ਗੱਲ ਕੱਢੀ ਹੈ।
ਤੈਨੂੰ ਕੱਢੀ ਹੋਈ ਤੇਰਾ ਨਾਂ
ਤੂੰ ਉਹ ਮੈਂ ਮੇਰੀ ਗੱਲ ਸੁਣ ਮੇਰੀ, ਤੂੰ ਕਿਹਾ ਰੋਸਟਰਾਂ ਦੀ ਮਾਂ ਦੀ ਭੈਣ ਦੀ।
ਤੂੰ ਆਪਣਾ ਕੰਮ ਕਰ ਲੈ, ਤੁਸੀਂ ਰੋਟੀ
ਮੈਂ ਤੇਰੀ ਵੀਡੀਓ ਬਣਾਣਾ, ਮੈਂ ਸ਼ਰਮ ਬਣਾਣਾ, ਤੂੰ ਆਪਣੀ ਜਨਾਨੀ ਦਾ ਸਾਡਾ ਲੋਕਾਂ ਕੇ ਪੇਸ਼ ਕਰਦਾ।
ਕਿਉਂ ਮੇਰੀ ਜਨਾਨੀ ਤੇ ਮਰਜ਼ੀ ਕਰਾਂ?
ਆ ਲੋ ਜੀ ਮਹਾਰਾਜ, ਚਲੋ ਕਰ ਲਓ ਚੈੱਕ, ਤੁਹਾਡਾ ਹੀ ਕਹਿ ਰਿਹਾ।
कौन है ये लोग, कहां से आते हैं ये?
ਆਹ ਦੇਖ ਲਓ ਹਨਾ ਬੁਗੜਾ, ਅੱਜ ਇੱਥੋਂ ਪਤਾ ਲੱਗ ਗਿਆ ਵੀ ਇਹਨਾਂ ਦੀ ਪਰਵਰਿਸ਼ ਕੀ ਹੈ, ਕੀ ਲੋਕ ਨੇ ਇਹ, ਕੀ ਇਹਨਾਂ ਦਾ ਸਟੈਂਡਰਡ ਹੈ ਹਨਾ। ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਬਾਅਦ ਆਪਾਂ ਨੂੰ ਕੋਈ ਵਹਿਮ ਰਹਿ ਜਾਊਗਾ ਇਹਨਾਂ ਦੇ ਪ੍ਰਤੀ। ਕਿੱਡਾ ਡੰਗਰ ਤੇ ਘਟੀਆ ਬੰਦਾ ਯਾਰ ਇਹ ਬੁਗੜਾ ਹਨਾ। ਕਹਿੰਦਾ ਮੇਰੀ ਜਨਾਨੀ ਮੈਂ ਜਿਵੇਂ ਮਰਜ਼ੀ ਪੇਸ਼ ਕਰਾਂ। ਉਹ ਭਰਾਵਾ ਡੁੱਬ ਕੇ ਮਰ ਜਾ ਤੂੰ, ਤੂੰ ਆਦੀ ਜਨਾਨੀ ਨੂੰ ਤਾਂ ਪੰਚਾਇਤ 'ਚ ਬਿਠਾਈ ਬੈਠਾ। ਜਨਾਨੀ ਤੇਰੀ ਪੰਚਾਇਤ 'ਚ ਬੈਠੀ ਹੋਵੇ ਤੇ ਤੂੰ ਮਾਣ ਕਾਹਦਾ ਕਰੀ ਜਾਂਦਾ?
ਕਿਹੜੇ ਤੁਹਾਡੇ ਕੋਲ ਸਕਰੀਨਸ਼ਾਟ ਕਰ ਮੈਂ ਪੈਸੇ, ਇੱਕ ਮਿੰਟ, ਤੂੰ ਕਿਹਾ ਸੀ ਨਾ ਵੀ ਇਹ ਇੰਨੇ ਪੈਸੇ ਕਮਾਉਣਾ ਚਾਹੁੰਦੇ ਹੋ।
ਪ੍ਰਮੋਸ਼ਨ ਕਰਦੀ ਹੈ।
ਮੈਂ ਕਹਿ ਰਿਹਾ, ਮੇਰੀ ਗੱਲ ਸੁਣ, ਤੂੰ ਚੱਲ ਕਿਹਾ ਨਾ ਵੀ ਮੈਂ ਇੰਨੇ ਪੈਸੇ, ਮੇਰੇ ਕੋਲ ਆਈਫੋਨ ਹੈ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਮੈਂ ਹੁਣੇ ਆਪਣੇ ਤੁਹਾਡੇ ਲਾਣਾ ਚਾਹੁੰਦਾ ਪੈਸੇ, ਮੈਨੂੰ ਡਬਲ ਚਾਹੀਦੇ ਆ, ਕਰਕੇ ਦਿਓਗੇ?
ਇਹ ਸਾਰੀ ਦੁਨੀਆ ਕਹਿੰਦੀ ਹੈ।
ਨਹੀਂ, ਤੂੰ ਕਹਿੰਦੀ ਹੈ ਨਾ, ਮੈਂ ਤੇਰੇ ਕੋਲ ਕਰਨਾ
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ ਹੈ, I can say that.
ਚਾਹੁੰਦਾ ਵੀ ਤੂੰ ਪੈਸੇ ਡਬਲ ਕਰਕੇ ਦੇ।
ਆਪਣੀ ਮਰਜ਼ੀ ਨਾਲ ਕਰੋ, ਠੀਕ ਆ?
ਨਹੀਂ, ਮੈਂ ਆਪਣੀ ਮਰਜ਼ੀ ਨਾਲ ਕਰਨਾ ਆ, ਮੈਂ ਕਹਿ ਰਿਹਾ ਤੇ ਕਰਾਓ ਮੇਰੇ ਕੋਲ।
ਆਹ ਦੇਖ ਲਓ ਕਪਲ ਵਲੌਗਰ ਹਨਾ, ਆਹ ਦੇਖ ਲਓ ਜਿਹੜੇ ਇਹਨਾਂ ਦੇ ਫੈਨ ਹੈਗੇ। ਉਹ ਬੁਗੜੀ ਦੇਖ ਲਓ ਤੁਸੀਂ ਕਿਵੇਂ ਬੋਲੀ ਜਾਂਦੀ ਹੈ ਚਪਰ ਚਪਰ, ਸੱਸ ਖੜੀ ਹੈ, ਸਹੁਰਾ ਬੈਠਾ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ, ਕੋਈ ਵੱਡੇ ਛੋਟੇ ਦੀ ਝੇਫ ਨਹੀਂ ਹੈਗੀ ਇਹਨੂੰ ਡੰਗਰ ਜੀ ਨੂੰ, ਸੁੱਡਲ ਜੀ ਨੂੰ। ਪਤਾ ਨਹੀਂ ਇਹ ਜਿਹੇ ਕਹੇ ਜਿਹੇ ਘਰੋਂ ਆਈ ਹੈ ਜਿੱਥੇ ਬੁੜੀਆਂ ਐ ਬੋਲਦੀਆਂ ਹੋਣਗੀਆਂ, ਤਾਂ ਹੀ ਇਹਨੂੰ ਆਦਤ ਪਈ ਹੋਊਗੀ ਐ ਪੰਚਾਇਤਾਂ 'ਚ ਬੈਠ ਕੇ ਬੋਲਣ ਦੀ।
ਕੰਟਰੋਲ।
ਤੇ ਕੱਥ ਤੀ ਪੈਣੀ ਹੈਗੀ।
ਨੰਗੀਆਂ ਕਿਹੜੀਆਂ ਹੁੰਦੀਆਂ?
ਤੇ ਜਿਹੜੀਆਂ ਹੋ ਰਹੀਆਂ ਵੀ ਤੈਨੂੰ ਥੋੜੀ ਕਹਿ ਮੈਂ ਜਿਹੜੀਆਂ ਕਰਨ ਡੀਆਂ ਤੈਨੂੰ ਉਹਦੇ ਨਾਲ ਕੀ ਲੈਣਾ ਦੇਣਾ?
ਤੇ ਤੁਸੀਂ ਵੀਡੀਓ ਤੇ ਕਿਉਂ ਬੋਲਦੇ ਹੋ? ਅਸੀਂ ਆਪਣੇ ਘਰ ਜੋ ਮਰਜ਼ੀ ਕਰੀਏ ਭਾਜੀ।
ਆ ਲੋ ਜੀ।
ਖੋਤੇ ਦੀ ਇਹ ਬੱਚੀਏ, ਨਾ ਸੰਗ ਹੈ, ਨਾ ਸ਼ਰਮ ਹੈ ਤੈਨੂੰ ਸੁੱਡਲੇ। ਉਹੀ ਤਾਂ ਅਸੀਂ ਤੈਨੂੰ ਕਹਿ ਰਹੇ ਹਾਂ ਵੀ ਤੁਸੀਂ ਆਪਦੇ ਘਰੇ ਜੋ ਮਰਜ਼ੀ ਕਰੋ, ਚਾਹੇ ਵਿਦਆਊਟ ਕੱਪੜੇ ਫਿਰਦੇ ਰਹੋ, ਪਰ ਉਹਨੂੰ ਸੋਸ਼ਲ ਮੀਡੀਆ ਤੇ ਨਾ ਅਪਲੋਡ ਕਰੋ। ਫੇਰ ਤੁਹਾਨੂੰ ਕੌਣ ਕੁਛ ਕਹੂਗਾ? ਕਿਸੇ ਨੇ ਨਹੀਂ ਕੁਛ ਕਹਿਣਾ। ਬਟ ਜੇ ਫੇਰ ਵੀ ਤੁਹਾਨੂੰ ਕੋਈ ਕੁਛ ਕਹੂਗਾ ਤਾਂ ਫੇਰ ਤੁਹਾਡੇ ਨਾਲ ਖੜਨਗੇ ਸਾਰੇ। ਤੇ ਡੰਗਰੋ ਕੰਮ ਤਾਂ ਆਪ ਇਹੋ ਜਿਹੇ ਕਰਦੇ ਹੋ।
ਪੰਜਾਬ ਦੇ ਵਿੱਚ ਸਾਡੇ ਲੋਕਲ ਨੇ। ਮੈਂ ਤੇ ਇਹੋ ਜਿਹੀਆਂ ਮੈਂ ਇਹੋ ਜਿਹੀਆਂ ਮੈਂ ਇਹੋ ਜਿਹੀਆਂ ਕੁੜੀਆਂ ਨੂੰ ਨਾ ਆਈਆਂ ਬੰਦ ਕਰਵਾ ਕੇ।
ਤੇ ਡੰਗਰੋ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੁਹਾਡੇ ਮਾਪਿਓ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਤੁਸੀਂ ਪੰਚਾਇਤ 'ਚ ਬਿਠਾਤਾ ਹਨਾ? ਤੁਹਾਡੇ ਵਾਸਤੇ ਇਹ ਗੱਲਾਂ ਕੋਈ ਵੱਡੀਆਂ ਨਹੀਂ ਹੋਣਗੀਆਂ, ਪਰ ਜਿਹੜੇ ਨਾਰਮਲ ਲੋਕ ਆ ਉਹਨਾਂ ਵਾਸਤੇ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ, ਖੁਦ ਪੰਚਾਇਤ 'ਚ ਬੈਠਣਾ ਤੇ ਇਹਦੇ ਮਾਪਿਓ ਨੂੰ ਪੰਚਾਇਤ 'ਚ ਬਿਠਾਉਣਾ। ਤੇ ਆਹ ਬੁਗੜੀ ਦੇਖ ਲਓ, ਨਾ ਸੰਗ ਮੰਨਦੀ ਹੈ ਸੱਸ ਸਹੁਰੇ ਦੀ ਨਾ ਕੁਛ ਹੋਰ, ਕਿਵੇਂ ਚੱਪਰ ਚੱਪਰ ਬੋਲੀ ਜਾਂਦੀ ਆ।
ਬਾਤ ਤਾਂ ਸਹੀ ਹੈ।
ਇੱਕ ਮਿੰਟ, ਇੱਕ ਮਿੰਟ, ਸ਼ਾਂਤੀ।
ਬਸ ਆ ਤੁਹਾਡੇ ਵਰਗੇ ਨਾ ਵਲੌਗਾਂ 'ਚ ਜਾ ਕੇ ਮੁੱਛਾਂ ਨੂੰ ਵੱਟ ਦਿੰਦੇ ਹੁੰਦੇ ਆ, ਜਦੋਂ ਫਿਰ ਬਗਾਨਿਆਂ ਨਾਲ ਪੈਂਦਾ ਨਾ ਪੇਚਾ, ਫਿਰ ਤੇਰੇ ਵਰਗਿਆਂ ਦੇ ਆਏ ਮੂੰਹ ਚੋਂ ਸੌਰੀਆਂ ਨਿਕਲਦੀਆਂ ਨੇ। ਹਾਲੇ ਵੀ ਸੁਧਰਿਓ ਨਾ, ਆਈਂ ਹਾਰ ਪਿਆ ਕਰਨਗੇ ਤੁਹਾਡੇ। ਨਾਲੇ ਨਾ ਕਿਸੇ ਦੀ ਮਾਵਾਂ ਭੈਣਾਂ ਨੂੰ ਗਾਲਾਂ ਨਹੀਂ ਕੱਢੀਦੀਆਂ ਹੁੰਦੀਆਂ ਜਿੰਨਾ ਚਿਰ ਤੁਹਾਨੂੰ ਕੋਈ ਮੂਹਰੋਂ ਨਾ ਗਾਲ ਕੱਢੇ।
ਟਾਈਮ ਦੁਪਹਿਰ ਦਾ ਹੋ ਚੁੱਕਿਆ ਸੀ। Then ਸਵੇਰ ਦਾ ਜਿੱਦਾਂ ਕਿ ਨਾਸ਼ਤਾ ਅਸੀਂ ਬਣਾਇਆ ਸੀਗਾ, ਬਣਾ ਰਹੇ ਸੀ, ਤੇ ਉਸ ਤੋਂ ਬਾਅਦ ਥੋੜੀ ਜਿਹੀ ਰੈਸਪੀ ਸੀ ਇੱਕ ਤਰ੍ਹਾਂ ਦੀ, ਯਾਨੀ ਕਿ ਛੋਟੀ ਜਿਹੀ, ਉਹ ਸ਼ੇਅਰ ਕੀਤੀ ਸੀ। ਤੇ ਹੁਣ ਦੁਪਹਿਰ
आपका ये उपकार जिंदगी भर याद रहेगा मुझे।
ਦਾ ਟਾਈਮ ਹੋ ਗਿਆ, ਮੈਂ ਨੈਕਸਟ ਆਪਣਾ ਅੱਗੇ ਹੁਣ ਵਲੌਗ ਕੀਤਾ ਸਟਾਰਟ। ਤੇ ਅੱਜ ਨਾ ਸਵੇਰ ਸਵੇਰ ਬਾਰਿਸ਼ ਸੀ, ਜਿਹਦੇ ਕਰਕੇ ਸ਼ਾਪ ਬੰਦ ਸੀ, ਮੈਂ ਨਹੀਂ ਜਾ ਪਾਈ।
ਆ ਸੁੱਡਲ ਜੀ ਦੇਖ ਲਓ ਹਨਾ, ਨਵੀਆਂ ਨਵੀਆਂ ਗੱਲਾਂ ਪਤਾ ਨਹੀਂ ਕਿੱਥੋਂ ਇਨਵੈਂਟ ਕਰਦੀ ਆ, ਰਹਿ ਨੂੰ ਵੀ ਰੈਸਪੀ ਦੱਸੀ ਜਾਂਦੀ ਆ।
ਬਣਾ ਕੇ ਰਾਇਤਾ ਖਾ ਕੇ ਤੇ ਹੁਣ ਆਏਂ ਗੱਲਾਂ ਕਰੀ ਜਾਂਦੀ ਜਿਵੇਂ ਸ਼ੂਸ਼ੀ ਵਰਤਾ ਕੇ ਹਟੀ ਹੁੰਦੀ ਆ।
Come on baby.
ਹੁਣ ਖਾ ਕੇ ਰਾਇਤੇ ਦੀਆਂ ਦੋ ਕੌਲੀਆਂ, ਹੁਣ ਆ ਗਈ ਇੱਥੇ ਵਿਊ ਦੱਸਣ, ਵਿਊ ਚੈੱਕ ਕਰੋ ਗਾਇਸ। ਵਿਊ ਨੂੰ ਤੂੰ ਲਦਾਖ ਰਹਿਨੀ ਹੈ ਜਿਹੜਾ ਰੋਜ਼ ਹੀ ਵਿਊ ਦਿਖਾਉਣ ਆ ਜਾਂਦੀ ਹੈ?
ਹੁਣ ਇਸ ਟਾਈਮ ਮੈਂ ਬਾਹਰ ਖਲੋਤੀ ਹੋਈ ਹਾਂ, ਵਲੌਗ ਨਹੀਂ ਬਸ ਸਟਾਰਟ ਕੀਤਾ ਹੈ। ਮੰਮਾ ਚਾਹ ਬਣਾ ਰਹੇ ਆ ਅੰਦਰ ਤੇ ਨਸੀਲਾ ਸਾਡੀ ਸੁੱਤੀ ਪਈ ਹੈ। ਨਸੀਲਾ, ਓ ਹੈਲੋ ਨਸੀਲਾ, ਟੋਰਾਂ ਨਾਲ ਪਈ ਹੋਈ, ਉਹਨੂੰ ਕੁਝ ਵੀ ਨਹੀਂ ਸੁਣਦਾ ਪਿਆ। ਸੋ ਸਵੇਰ ਸਵੇਰ ਬਾਰਿਸ਼ ਸੀ, ਅੱਜ ਮੇਰੀ ਵੀ ਛੁੱਟੀ ਕਰਵਾਈ ਬਾਰਿਸ਼ ਨੇ ਤੇ ਹੁਣ ਧੁੱਪ ਦੇਖੋ ਨਿਕਲੀ ਹੋਈ ਹੈ ਨਾ। ਸੋ
ਤੇਰੇ ਨਾਲ ਤਾਂ ਸੁੱਡਲੇ ਜੀ ਇਹ ਕੁੱਤੀ ਵੀ ਸਿਆਣੀ ਆ ਹਨਾ ਤੁਹਾਡੀ, ਉਹਨੂੰ ਸਭ ਸੁਣਦਾ ਗਾ, ਉਹ ਤੈਨੂੰ ਇਗਨੋਰ ਕਰੀ ਜਾਂਦੀ ਆ। ਉਹਨੂੰ ਆਏ ਹੋਊਗਾ ਵੀ ਇਹਨੂੰ ਆਪ ਤਾਂ ਲਾਹਨਤਾਂ ਪੈਂਦੀਆਂ ਹੀ, ਮੈਨੂੰ ਵੀ ਦਵਾਊਗੀ ਉਹ। ਛਾਪ ਲਈ ਬੈਠੀ ਆ ਉਹ ਤੇਰੇ ਤੋਂ। ਉਹ ਵੀ ਸੋਚਦੀ ਹੋਊਗੀ ਆ ਜਾਂਦੀ ਆ ਰੋਜ਼ ਇੱਥੇ ਦਿਮਾਗ ਖਾਣ।
ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਹਨਾ, ਲਵ you so ਮੱਚ ਆ। ਮੈਨੂੰ ਇਹ ਵੀ ਪਤਾ ਹੁੰਦਾ ਕਿ ਮੇਰੇ ਕਮੈਂਟ ਦੇ ਵਿੱਚ ਯਾਨੀ ਕਿ ਜਿਹੜੀ ਆਡੀਅੰਸ ਆ ਕੀ ਗੱਲ ਕਰ ਰਹੀ ਆ, ਚਾਹੇ ਕਿੱਦਾਂ ਹਨਾ, ਮੈਂ ਉਧਰ ਵੀ ਧਿਆਨ ਪੂਰਾ ਦਿੰਦੀ ਹਾਂ। ਤੁਹਾਡੀ ਕੀ ਗੱਲਬਾਤ ਹੁੰਦੀ ਹੈ, ਚਾਹੇ ਕਿਹੜੇ ਫਰੈਂਡ ਕਿੱਦਾਂ ਦੀ ਗੱਲ ਕਰ ਰਹੇ ਨੇ, ਚਾਹੇ ਜੋ ਵੀ ਹੈ, ਕੌਣ ਕਿੰਦਾ ਰਿਪਲਾਈ
क्या बोल रहे हो वो समझ में नहीं आ रहा। वो क्या नीचे सबटाइटल भी नहीं है ना?
ਉਹ ਤਾਂ ਸੁੱਡਲੇ ਸਾਨੂੰ ਪਤਾ ਹੀ ਹੈ, ਜਿਹੜੇ ਕੋਈ ਤੈਨੂੰ ਚੱਜ ਦੀ ਮੱਤ ਦੇਣ ਵਾਲੇ ਕਮੈਂਟ ਹੁੰਦੇ ਉਹ ਤਾਂ ਤੂੰ ਡਿਲੀਟ ਕਰ ਦਿੰਦੀ ਆ। ਜਿਹੜੇ ਤੈਨੂੰ ਇਹੋ ਜਿਹਾ ਕੁਛ ਕਰਦੇ, ਤੇਰੇ ਵਰਗੇ ਕਮੈਂਟ ਕਰਦੇ ਜਿਹੜੇ ਤੈਨੂੰ, ਉਹ ਤੂੰ ਰੱਖ ਲੈਣੀ ਹੈਗੀ।
ਤੁਹਾਡੀ ਕੀ ਗੱਲਬਾਤ ਹੁੰਦੀ ਹੈ, ਚਾਹੇ ਕਿਹੜੇ ਫਰੈਂਡ ਕਿੱਦਾਂ ਦੀ ਗੱਲ ਕਰ ਰਹੇ ਨੇ, ਚਾਹੇ ਜੋ ਵੀ ਹੈ, ਕੌਣ ਕਿੰਦਾ ਰਿਪਲਾਈ ਕਰ ਰਿਹਾ ਹੈ, ਚਾਹੇ ਕੀ ਹੋ ਰਿਹਾ, ਸਭ ਕੁਝ ਮੈਨੂੰ ਪਤਾ ਹੁੰਦਾ। ਸੋ ਮੇਰਾ ਮੈਸੇਜ ਇਹੀ ਆ, ਸਤਿਗੁਰੂ ਚਾਹਲ। ਸੋ ਬਹੁਤ ਸੋਹਣੇ ਕਮੈਂਟ ਕਰਦੇ ਹੋ ਤੁਸੀਂ।
ए रहा नहीं जाता।
And love you so much ਉਹਨਾਂ ਨੂੰ ਮੇਰੇ ਵੱਲੋਂ।
ਆ ਹਟੀ ਨਾ, ਠੀਕ ਹੈ, I love you so much ਯਾਰੋ, ਇਹੋ ਜਿਹਾ ਕੁਛ ਕਹਿਣੋਂ ਹਟੀ ਨਾ ਤੂੰ, ਮੈਨੂੰ ਲੱਗਦਾ ਦੁਬਾਰਾ ਚੰਨ ਚੜਾਏਂਗੀ ਛੇਤੀ। ਤਾਂ ਟਿਕ ਜਾ ਯਾਰ, ਇਹੋ ਜਿਹਾ ਕੁਛ ਕਰਨੋਂ।
ਇਹ ਚਾਹੁੰਦੀ ਹਾਂ ਕਿ ਜਿਹੜੀ ਮੇਰੀ ਆਡੀਅੰਸ ਆ ਰਲ ਮਿਲ ਕੇ ਰਵੇ ਹਨਾ। ਸੋ ਜਿਹੜੇ ਮੈਨੂੰ ਪਿਆਰ ਸਪੋਰਟ ਕਰਦੇ ਨੇ। ਸੋ ਮੇਨ ਮੇਰਾ ਅੱਜ ਦਾ ਮੈਸੇਜ ਛੋਟਾ ਜਿਹਾ ਇਹੀ ਸੀ। ਬਾਕੀ ਫਰਸਟ ਨੰਬਰ ਤੇ ਆਪਣਾ ਸਤਿਗੁਰੂ ਚਾਹਲ ਐਂਡ ਸੈਕਿੰਡ ਤੇ trending boy, love you so much ਆ ਇਹਨਾਂ ਨੂੰ ਮੇਰੇ ਵੱਲੋਂ, ਬਹੁਤ ਸੋਹਣੇ ਕਮੈਂਟ ਕਰਦੇ ਨੇ। ਹੋਰ ਵੀ ਸਾਰਿਆਂ ਨੂੰ ਮਤਲਬ ਕਿ ਅਗਰ ਤੁਸੀਂ ਸਪੋਰਟ ਕਰਦੇ ਤਾਂ ਮੈਂ ਵੀ ਤੁਹਾਡੇ ਨਾਲ ਆ, ਠੀਕ ਹੈ।
ਤੇ ਸੁੱਡਲੇ ਜੀਏ, ਇੱਥੇ ਮੂੰਹ ਚੱਕ ਕੇ ਬੋਲੀ ਜਾਨੀ ਆ, ਸੌ ਤਾਂ ਤੈਨੂੰ ਵਿਊ ਆਉਂਦਾ, ਉਹਦੇ ਚੋਂ ਪੰਜਾਹ ਸੱਠ ਤੈਨੂੰ ਰੋਸਟਰ ਦੇਖ ਲੈਂਦੇ ਆ ਹੈਂ। ਤੇ ਕੀ ਗੱਲ ਬਈ, ਸਾਨੂੰ ਲਵ you ਨਹੀਂ ਕਹਿਣਾ ਹੈਗਾ? ਅਸੀਂ ਤੈਨੂੰ ਇੰਨਾ ਪਿਆਰ ਕਰਦੇ ਆ।
थोड़ी मर्यादा रखिए।
ਸਭ ਤੋਂ ਵੱਧ ਤਾਂ ਸਪੋਰਟ ਹੀ ਤੈਨੂੰ ਅਸੀਂ ਕਰਦੇ ਆਂਗੇ। ਜਾਂ ਤਾਂ ਜਿਹੜਾ ਕੁਛ ਦੂਜਿਆਂ ਨੂੰ ਬੋਲਦੀ ਆ ਲਵ you ਲੁਵ you ਜਾਂ ਹਨਾ, ਇਹ ਤਾਂ ਜਾਂ ਤਾਂ ਰੋਸਟਰਾਂ ਨੂੰ ਵੀ ਬੋਲ ਲਾ, ਤੇ ਜੇ ਰੋਸਟਰ ਗੁੱਸੇ ਹੋ ਗਏ ਨਾ, ਤੇ ਜਿਹੜੇ ਪੰਜਾਹ ਸੱਠ ਵਿਊ ਸਾਡੇ ਆਉਂਦੇ ਇਹ ਵੀ ਕੱਟੇ ਜਾਣਗੇ ਤੈਨੂੰ।
ਕੰਮ ਨਹੀਂ ਕੀਤਾ, ਇੱਕ ਰੀਲਸ ਵੀ ਮੈਂ ਨਹੀਂ ਬਣਾ ਸਕੀ, ਨਿਊ ਸ਼ੂਟ ਨਹੀਂ ਕਰ ਸਕੀ ਇੰਸਟਾਗ੍ਰਾਮ ਤੇ। ਕਈ ਵਾਰੀ ਇੱਦਾਂ ਹੁੰਦਾ ਕਿ ਯਾਰ ਵਿਊ ਦੇ ਅਕੋਰਡਿੰਗ ਹਨਾ ਕਿੱਦਾਂ ਦਾ ਵਿਊ ਹੁੰਦਾ। ਅੱਜ
ਓਏ ਕੁੜੀ ਤੋਂ ਸਿੱਖੋ ਕੁਝ, ਕਿੱਡੀ ਸੋਹਣੀ ਅੰਗਰੇਜ਼ੀ ਬੋਲਦੀ ਆ।
ਮੈਂ ਪੂਰੀ ਕੋਸ਼ਿਸ਼ ਕੀਤੀ ਮੇਰੇ ਤੋਂ ਵੀਡੀਓ ਬਣਨ, ਪਰ ਮੇਰੇ ਤੋਂ ਵੀਡੀਓ ਨਹੀਂ ਬਣੀਆਂ। ਉਹਦੇ ਲਈ ਵਿਊ ਚਾਹੀਦਾ। ਕੱਲ੍ਹ ਵੀ ਮੈਂ ਜਿੱਦਾਂ ਕਿ ਕੰਮ ਤੋਂ ਆਈ ਸੀ, ਬਾਰਿਸ਼ ਪੈ ਰਹੀ ਸੀ, ਮੌਸਮ ਸਹੀ ਨਹੀਂ ਹੈਗਾ ਸੀਗਾ ਹਨਾ, ਤੇ ਕੱਲ੍ਹ ਵੀ
ਓਹੋ, ਆਏਂ ਨਾ ਛੱਡਿਆ ਕਰ, ਆਏਂ ਤਾਂ ਤੂੰ ਇੰਸਟਾਗ੍ਰਾਮ ਦਾ ਕੰਮ ਬੰਦ ਕਰਾ ਦੇਂਗੀ। ਜੇ ਤੈਨੂੰ ਘਰੇ ਵਿਊ ਨਹੀਂ ਮਿਲਦਾ ਨਾ, ਤਾਂ ਤੂੰ ਗੱਡੀ ਕਰਾ ਲਿਆ ਕਰ ਤੇ ਉਧਰ ਕਸ਼ਮੀਰ ਨਹੀਂ ਜਾਇਆ ਕਰ, ਉਧਰ ਬਣਾ ਲਿਆ ਕਰ ਵੀਡੀਓ ਕਮਲੀਏ। ਜਿਹੜੇ ਹਿਸਾਬ ਨਾਲ ਤੂੰ ਦੋ ਦਿਨ ਹੋ ਗਏ ਵੀਡੀਓ ਨਹੀਂ ਨਾ ਪਾਈਆਂ, ਇੰਸਟਾਗ੍ਰਾਮ ਦੇ ਸ਼ੇਅਰ ਡਿੱਗ ਪਏ, ਇਦੋਂ ਮੁੜ ਕੇ ਨਾ ਇਹੋ ਜਿਹੀ ਕੋਈ ਗਲਤੀ ਕਰਦੀ।
ਵੀ ਆਪਣੇ ਚੈਨਲ ਦਾ ਨਾਮ ਦੱਸ, ਚੈਨਲ ਦਾ ਨਾਮ।
ਚੈਨਲ ਦਾ ਨਾਮ ਇਹ ਬੌਬੀ ਵਲੌਗਸ।
ਹੂੰ ਬੋਬੀ ਵਲੌਗਸ। ਸੋ ਹਾਂਜੀ ਐਵਰੀਵਨ,
ਆਹ ਦੇਖ ਲਓ, ਜਿਹੇ ਜਿਹਾ ਉਹਨੇ ਨਾਂ ਦੱਸਤਾ ਬੋਬੀ ਬਲੌਗਸ, ਉਹੇ ਜਿਹਾ ਕੰਟੈਂਟ ਪਾ ਦਿਆ ਕਰਨਗੇ। ਮੈਨੂੰ ਲੱਗਦਾ ਹੌਲੀ ਹੌਲੀ ਇਹਦੀ ਮੰਮੀ ਦਾ ਵੀ ਆਊਗਾ ਚੈਨਲ।
ਮੈਂ ਟੈਗ ਬਣਾ ਰਹੇ।
ਬੋਬੀ ਨੇ ਤੇ ਲੈ ਤੂੰ ਆਪੇ ਬਣਾ ਲੈਣਾ ਸੀ। ਸੋ ਹਾਂਜੀ ਐਵਰੀਵਨ, ਬੋਬੀ ਨੇ ਵੀ ਤੁਸੀਂ ਲਾ ਲਓ ਆਪਣਾ YouTube channel ਬਣਾਇਆ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਨਾ ਬੋਬੀ ਨੂੰ। ਫੋਟੋ ਕਿੰਨੀ ਕਾਲੀ ਜਿਹੀ ਆ ਰਹੀ ਹੈ ਬੋਬੀ ਤੇਰੀ, ਹੁਣ ਆਊਗੀ ਸਹੀ। ਸੋ ਬੋਬੀ ਵਲੌਗਰਸ ਪਾਇਆ ਕਰ ਫਿਰ ਵਲੌਗ। ਹੂੰ ਸੋ ਹਾਂਜੀ
ਮੈਨੂੰ ਉਹ ਸਿਆਣਾ ਲੱਗਦਾ ਹਨਾ, ਕੰਮਕਾਰ ਵਾਲਾ ਮੁੰਡਾ, ਸਾਰਾ ਦਿਨ ਕੰਮ ਕਰਦਾ ਰਹਿੰਦਾ। ਸੁੱਡਲੇ ਜੀ ਆਪਦੇ ਨਾਲ ਉਹਦੀ ਵੀ ਜੜ ਕੱਢੇਂਗੀ ਤੂੰ, ਕੱਢਤੀ ਜੜ ਬਸ ਉਹਦੀ, ਉਹਨੂੰ ਵੀ ਲਿਆ ਸੋਸ਼ਲ ਮੀਡੀਆ ਤੇ। ਹਟੀ ਨਾ, ਛੁਡਾ ਦੇ ਉਹਦਾ ਕੰਮ, ਆਪਦੀ ਮੰਮੀ ਨੂੰ ਵੀ ਲਿਆ।
Come on, baby.
Everyone, ਇਹਦੇ ਚੈਨਲ ਨੂੰ ਵੀ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਨਾ, ਸਪੋਰਟ ਕਰਨਾ ਜਿਹੜੀ ਮੇਰੀ ਆਡੀਅੰਸ ਆ। ਬੋਬੀ ਵਲੌਗ
ਮਾਰ ਸਾਲੇ ਕਾ ਖੋਪੜੀ ਤੋੜ।
ਸਰਚ ਕਰਕੇ ਲੋੜ ਹੀ ਨਹੀਂ ਪੈਣੀ ਹਨਾ ਆਪਣਾ ਸਕਰੀਨਸ਼ਾਟ ਲਾਉਣ ਦੀ। ਕੰਮ ਕਰੀ ਜਾਂਦਾ ਮੁੰਡਾ ਵਧੀਆ, ਵਲੌਗ ਨੂੰ ਖਿੱਚੀ ਰੱਖਿਆ ਕਰੋ ਕੰਮ, ਆਡੀਅੰਸ ਵਾਧੂ ਇੱਧਰ ਆ ਜਾਣੀ ਹੈ, ਮੇਰੇ ਫੈਨ ਤੇਰੇ ਨਾਲ ਵਾਧੂ ਬਣ ਜਾਣੇ ਆ।
ਬਸ ਹੁਣ ਤੇਰੇ ਵਰਗੇ ਵੱਡੇ ਚੈਨਲ ਨੇ ਪ੍ਰਮੋਟ ਕੀਤਾ ਨਾ, ਹੁਣ ਦੇਖੀ ਤੂੰ ਇਹਦਾ ਚੈਨਲ ਕਿੱਥੇ ਜਾਂਦਾ। ਆਪਦੇ ਕੋਲ ਤਾਂ ਤੇਰੇ ਕੋਲ ਡੇਢ ਸਬਸਕ੍ਰਾਈਬਰ ਆ, ਉਹਦਾ ਬਲੌਗਸ ਕਿਹਨੂੰ ਦਿਖਾਏਂਗੀ? ਬਾਕੀ ਸਾਨੂੰ ਕੀ ਹੈ ਵੀਰੇ, ਸਾਨੂੰ ਤਾਂ ਕੰਟੈਂਟ ਹੀ ਚਾਹੀਦਾ, ਇੱਧਰੋਂ ਲੈ ਲਾਂਗੇ।
ਬਰਕਤਾਂ ਪਾ ਬਾਬਾ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਮੇਰਾ ਕਰਦੇ, ਮੇਰਾ।
ਤੇਰੀ ਮੰਮੀ ਦਾ ਵੀ ਬਣਵਾ ਦੇ ਚੈਨਲ, ਸਾਡਾ ਤਾਂ ਆਹ ਹਾਲ ਹੋਇਆ ਪਿਆ, ਅਸੀਂ ਵੀ ਕੰਟੈਂਟ ਭਾਲਦੇ ਫਿਰਦੇ ਆ।
ਉਹ ਵੀ ਤੈਨੂੰ ਕਾਂਡੇ ਜਿਹੀ ਨਹੀਂ ਲੜਦੀ ਜਦੋਂ ਐਂ ਕੰਮ ਕਰਦਾ, ਜੱਫੀਆਂ ਪਾ ਪਾ ਕੇ ਤੂੜੀ ਇਕੱਠੀ ਕਰੀ ਜਾਂਦਾ।
ਲੈ ਦੱਸ, ਆਪਦੀਆਂ ਜੱਫੀਆਂ ਭੁੱਲ ਗਈ? ਤੈਨੂੰ ਨੀ ਉਦੋਂ ਕੰਡ ਲੜੀ ਜਦੋਂ ਮੁਸਕੇ ਜੇ ਕੋਲੇ ਮਹੀਨਾ ਲਾਏ ਤੇ ਉਹ ਮਹੀਨਾ ਮਹੀਨਾ ਨਹਾਉਂਦਾ ਨਹੀਂ ਹੈਗਾ। ਉਹਦਾ ਜਵਾਕ ਵਿਚਾਰਾ ਘਰੇ ਕੰਮ ਕਰੀ ਜਾਂਦਾ, ਉਹਨੂੰ ਵੀ ਹਟਾ ਦੇ ਸੁੱਡਲ ਜੀ।
ਹਾਂਜੀ ਐਵਰੀਵਨ, ਬਾਕੀ ਅੱਜ ਦੀ ਵੀਡੀਓ ਨਾ ਮੈਂ ਇੱਥੇ ਹੀ ਸਟਾਪ ਕਰ ਰਹੀ ਹਾਂ। ਆਪਾਂ ਨੈਕਸਟ ਘੈਂਟ ਦੇ ਵਲੌਗ ਦੇ ਵਿੱਚ ਮਿਲਾਂਗੇ, ਕਿਉਂਕਿ ਅੱਜ ਥੋੜਾ ਜਿਹਾ ਤਬੀਅਤ ਮੇਰੀ ਵੀ ਠੀਕ ਹੈ ਨਹੀਂ ਗੀ ਬਿਲਕੁਲ ਵੀ। ਮੇਰਾ ਮਨ ਨਾ ਪਤਾ ਨਹੀਂ ਕਿਉਂ ਮੈਨੂੰ ਮੌਸਮ ਦੇਖ ਦੇਖ ਕੇ ਅਜੀਬ ਜਿਹਾ ਫੀਲ ਹੋ ਜਾਂਦਾ। ਸੋ
ਆ ਅਸੀਂ ਵੀ ਇਹੀ ਸੁਪਨੇ ਦੇਖੀ ਜਾਂਦੇ ਵੀ ਮੈਂ ਕਹਿੰਦਾ ਵੀ ਕਦੇ ਘੈਂਟ ਵਲੌਗ ਆਵੇ ਹਨਾ। ਬਾਕੀ ਮੈਨੂੰ ਲੱਗਦਾ ਅੱਕ ਗਈ ਤੂੰ ਘਰੇ ਬੈਠ ਬੈਠ ਕੇ, ਤੇਰਾ ਵੀ ਜੀ ਕਰਦਾ ਭੱਜਣ ਨੂੰ ਦੁਬਾਰਾ। ਲਾਏਂਗੀ ਉਡਾਰੀ ਲੱਗਦਾ ਛੇਤੀ ਤੂੰ ਵੀ, ਜਿਹੜੇ ਹਿਸਾਬ ਨਾਲ ਤੇਰੀਆਂ ਤਲੀਆਂ ਤੇ ਖੁਰਕ ਹੁੰਦੀ ਆ।
ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜਾਣੇ ਘਰ ਮੈਂ, ਮਿਲਦੇ ਹਾਂ। ਕੀ ਹੋਈ ਜਾਂਦਾ ਤੈਨੂੰ? ਸੋ ਐਵਰੀਵਨ ਸੋ ਐਵਰੀਵਨ ਮਿਲਦੇ ਹਾਂ। ਯਾਰ ਕੀ ਹੈ, ਕੀ ਹੈ, ਕੀ ਚਾਹੀਦਾ?
ਆਹ ਦੇਖ ਲੈ ਸੁੱਡਲੇ, ਉਹ ਬੇਜ਼ਬਾਨ ਹੁੰਦੇ ਆ, ਪਰ ਉਹ ਬਾਂ ਬਾਂ ਕਰਕੇ ਤੈਨੂੰ ਸਮਝਾਈ ਜਾਂਦੀ ਆ। ਉਹ ਵੀ ਨਹੀਂ ਤੇਰੇ ਵਲੌਗ ਨੂੰ ਪਸੰਦ ਕਰਦੀ ਤੇ ਲੋਕ ਤਾਂ ਤੈਨੂੰ ਕਰਨਗੇ ਕਿੱਥੋਂ? ਉਹ ਵੀ ਕਹਿੰਦੇ ਹੋਊਗੇ ਤੀਜੇ ਦਿਨ ਨੂੰ ਚੱਕ ਕੇ ਕੈਮਰਾ ਗੇਟ ਤੇ ਆ ਜਾਂਦੀ ਆ।
ਸੋ ਐਵਰੀਵਨ, ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਜੇਕਰ ਨਵੇਂ ਚੈਨਲ ਕਰੋ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਬੋਬੀ ਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ, ਉਹ ਵੀ ਆਪਣੇ ਵਲੌਗ ਜ਼ਰੂਰ ਪਾਏ।
ਠੀਕ ਹੈ ਠੀਕ ਹੈ, ਅਸੀਂ ਵੀ ਜ਼ਰੂਰ ਵਲੌਗਸ ਦੇਖਿਆ ਕਰਾਂਗੇ, ਅਸੀਂ ਵੀ ਵੇਟ ਹੀ ਕਰ ਰਹੇ ਹਾਂ ਉਹਦੀ।
ਹਾਂਜੀ, ਕਈ ਕਹਿ ਦਿੰਦੇ ਆ ਮਹਿਕ ਦੀ ਮੰਮੀ ਵਲੌਗ ਬਣਾਉਂਦੀ ਏ। ਮੈਂ ਆਪਣੀ ਧੀ ਦਾ ਹੀ ਵਲੌਗ ਬਣਾਉਣੀ ਆ, ਮੈਂ ਕਿਹੜਾ ਕਿਸੇ ਬਗਾਨੇ ਦਾ ਵਲੌਗ ਬਣਾਉਣੀ ਆ। ਥੋੜ੍ਹੇ ਜਿਹੇ ਨਾ ਬੋਲਣ ਲੱਗੇ ਸੋਚਿਆ ਕਰੋ।
ਜਿਵੇਂ ਸਾਨੂੰ ਵਧੀਆ ਲੱਗਦਾ, ਚਲੋ ਅਸੀਂ ਆਪਦੇ ਵਲੌਗ ਪਾਈ ਜਾਂਦੇ ਆ। ਅਸੀਂ ਕਿਸੇ ਨੂੰ ਕੁਛ ਨਹੀਂ ਚੰਗਾ ਮਾੜਾ ਕਹਿੰਦੇ।
ਤੇਰੀ ਤਾਂ ਆਂਟੀ ਉਹ ਗੱਲ ਹੈ ਵੀ ਬੇਸ਼ਰਮ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਤਾਂ ਡੋਲ ਡੋਲ ਹੀ ਖਾਂਦੇ ਆ, ਹਨਾ। ਕੱਲ੍ਹ ਨੂੰ ਇਹ ਵੀ ਕਹਿ ਦੇਂਗੀ ਤੂੰ ਤਾਂ ਫਿਰ ਵੀ ਕੋਈ ਨਹੀਂ, ਫਿਰ ਕੀ ਹੋ ਗਿਆ, ਮੇਰੀ ਕੁੜੀ ਭੱਜੀ ਸੀ ਘਰੋਂ ਵਾਪਿਸ ਆ ਗਈ, ਇਹਦੇ 'ਚ ਕਿਹੜੀ ਗੱਲ ਹੈਗੀ। ਆਂਟੀ ਤੈਨੂੰ ਉਹੀ ਤਾਂ ਲੋਕ ਸਮਝਾਈ ਜਾਂਦੇ, ਸਿਆਣਿਆਂ ਨੇ ਸਹੀ ਗੱਲ ਕਹੀ ਹੈ, ਜਿਹੇ ਜਿਹੀ ਕੁੱਖ ਉਹੇ ਜਿਹੇ ਬੱਚੇ, ਜਮਾਂ ਤੇਰੇ ਤੇ ਗਈ ਹੈ ਇਹ। ਤੇਰੀਆਂ ਗੱਲਾਂ ਤੋਂ ਪਤਾ ਲੱਗੀ ਜਾਂਦਾ ਆਂਟੀ ਵੀ ਮਹਿਕ ਦੀ ਸੋਚ ਕਿਹਦੇ ਤੇ ਗਈ ਆ। ਹਾਂਜੀ, ਜਿਨ੍ਹਾਂ ਨੇ ਕਮੈਂਟਾਂ ਵਿੱਚ ਆਪਣੇ ਪਿਆਰੇ ਪਿਆਰੇ ਨਾਮ ਲਿਖੇ ਸੀ, ਅਵਨੀ, ਹੈਪੀ ਬਰਥਡੇ ਅਵਨੀ, ਸੈਮੂਅਲਜੀਤ ਸਰਾਰੀ ਫਿਰੋਜ਼ਪੁਰ ਤੋਂ, ਮਨਪ੍ਰੀਤ ਸਿੰਘ ਬਿਲਾਸਪੁਰੀਆ, ਹਰਦੀਪ ਸਿੰਘ ਸਰਾਰੀ ਫਿਰੋਜ਼ਪੁਰ ਤੋਂ। Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਜੇਕਰ ਕਿਸੇ ਦਾ ਨਾਮ ਰਹਿ ਗਿਆ ਹੋਇਆ ਤਾਂ ਮੈਂ ਨੈਕਸਟ ਵੀਡੀਓ ਵਿੱਚ ਜ਼ਰੂਰ ਬੋਲ ਦੂੰਗੀ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਬਾਏ।